ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਗਿਆਨੀ ਗੁਰਦੇਵ ਸਿੰਘ ਜੀ ਦੀ ਔਰ ਸਾਨੂੰ ਆਪਣੀ ਜ਼ਿੰਦਗੀ ਨੂੰ ਕਿੰਜ ਗੁਜ਼ਾਰਨਾ ਚਾਹੀਦਾ। ਬਹੁਤ ਵਧੀਆ ਕਥਾ ਵਾ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਰਹੀਆਂ ਵੀ ਕਿਸੇ ਗਰੀਬ ਨੂੰ, ਲੋੜਵੰਦ ਨੂੰ ਕਦੇ ਜੀ ਕਿਹਾ, ਕਦੇ ਕਿਸੇ ਨੂੰ ਜ਼ਿੰਦਗੀ 'ਚ ਆਪਾਂ ਗਲ ਨਾ ਲਾਇਆ, ਤਕੜੇ ਨੂੰ ਹੋਰ ਤਕੜਾ ਕਰੀ ਜਾਂਦੇ। ਆਖੋ ਸਤਨਾਮ। ਜਿਹੜੇ ਰਿਸ਼ਤੇਦਾਰ ਪਹਿਲਾਂ ਹੀ ਤਕੜੇ, ਉਹਨਾਂ ਨੂੰ ਪੱਚੀ ਪੱਚੀ ਹਜ਼ਾਰ ਦੇ ਸੂਟ ਵਰੀ 'ਚ ਦਿਓ, ਉਹਨਾਂ ਕਿਹੜਾ ਪਾਉਣੇ ਆ? ਉਹਦੇ ਅੱਗੇ ਰੱਜੇ ਪਏ ਆ। ਦੇਣਾ ਤੇ ਕਿਸੇ ਗਰੀਬ ਨੂੰ ਦਿਓ ਭਾਵੇਂ ਚਾਰ ਸੌ ਦਾ, ਜਿੰਨਾ ਚਿਰ ਪਾਟ ਨਹੀਂ ਜਾਂਦਾ ਤੁਹਾਨੂੰ ਦੁਆਵਾਂ ਦਊਗਾ। ਆਖੋ ਸਤਨਾਮ। ਪਰ ਸਾਡੀ ਫਿਤਰਤ ਆ ਰੱਜੇ ਨੂੰ ਰਜਾਉਂਦੇ। ਜਿਹਦੇ ਘਰ ਅੱਗੇ ਚਾਰ ਗੱਡੀਆਂ, ਉਹਨੂੰ ਹੋਰ ਦੇਤੀ। ਆਖੋ ਸਤਨਾਮ। ਹੁਣ ਕਈਆਂ ਨੇ ਕਮੈਂਟਾਂ 'ਚ ਕਹਿਣਾ ਵੀ ਸਾਨੂੰ ਤੇਰਾ ਤੈਨੂੰ ਕੀ ਹੁੰਦਾ, ਦੁੱਖ ਲੱਗਦਾ ਹੀ। ਕਾਰਨ ਇਹ ਹੈ ਵੀ ਦੁਨੀਆ ਰੱਜੇ ਨੂੰ ਰਜਾਉਂਦੀ, ਅੱਜ ਗਰੀਬ ਦੀ ਕੋਈ ਬਾਂਹ ਨਹੀਂ ਫੜਦਾ। ਕਥਾ 'ਚ ਹੀ ਸਾਖੀਆਂ ਵਾ। ਜਦੋਂ ਪੈਂਦੀ ਨਾ ਕਿਸੇ ਤੇ ਪਤਾ, ਉਦੋਂ ਲੱਗਦਾ। ਫਿਰ ਦੂਜੇ ਤੀਜੇ ਧਰਮ ਵਾਲੇ ਉਹ ਉਹ ਫਿਰ ਫੜਦੇ ਬਾਂਹ ਤੇ ਫਿਰ ਚੀਕਾਂ ਕਿਉਂ ਮਾਰਦੇ ਅਸੀਂ? ਆਖੋ ਸਤਨਾਮ। ਸੋਚ ਕੇ ਵੇਖੋ ਨਾ, ਸਾਡੇ ਗੁਰੂ ਨੇ ਆਖਿਆ ਸੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ। ਨਾ ਨਾ ਨਾ, ਜੇ ਮੈਨੂੰ ਰੱਬ ਨੇ ਪੈਸੇ ਦਿੱਤੇ, ਕਿਸੇ ਗਰੀਬ ਦੀ ਧੀ ਦਾ ਵਿਆਹ ਮੈਂ ਦਸ ਹਜ਼ਾਰ ਰੁਪਈਆ ਕਦੇ ਨਹੀਂ ਦਊਂਗਾ, ਕਦੇ ਨਹੀਂ ਦਊਂਗਾ। ਉਹ ਧੀ ਡਾਂਸਰ ਬਣ ਕੇ ਮੇਰੇ ਮੁੰਡੇ ਦੇ ਵਿਆਹ 'ਚ ਨੱਚੇ, ਫੇਰ ਮੈਂ ਤਿੰਨ ਲੱਖ ਦਊਂਗਾ। ਵਾਹ ਓਏ ਤੁਹਾਡੀ ਸੋਚ ਦੇ। ਵਾਹ ਸਾਡੀ ਸੋਚ ਦੇ। ਸੱਚ ਦੀ ਗੱਲ ਹੈ ਵੀ ਇਹੋ ਜਿਹੀ ਸੋਚ ਤੋਂ ਤੇ ਫਿਰ ਕੁਰਬਾਨ ਹੀ ਜਾਈਏ ਵੀ ਕਿਸੇ ਗਰੀਬ ਦਾ ਘਰ ਪਵਾਉਣਾ ਨਹੀਂ, ਢਾਉਣਾ ਜ਼ਰੂਰ ਹੈ। ਇਹ ਮੇਰੇ ਬਾਬੇ ਦੇ ਘਰ ਦਾ ਹੁਕਮ ਨਹੀਂ ਸੀ। ਭੁੱਖੇ ਨੂੰ ਛਕਾਇਆ ਤੇ ਦੱਸ, ਡਿੱਗੇ ਨੂੰ ਉਠਾਇਆ ਤੇ ਦੱਸ, ਰੋਂਦੇ ਨੂੰ ਹਸਾਇਆ ਤੇ ਉਹ ਇਕੱਲਾ ਰੱਬ ਰੱਬ ਕਰੀ ਜਾਂਦਾ, ਕਰਦਾ ਨਹੀਂ ਕੱਖ। ਮਹਾਰਾਜ ਕਹਿੰਦੇ ਕਵੀ ਹੰਸਰਾਮ ਜੀ, ਜਦੋਂ ਜੀ ਸ਼ਬਦ ਕੰਨਾਂ ਨਾਲ ਸੁਣਿਆ ਇੱਕ ਵਾਰੀ ਤਾਂ ਕਈ ਵਾਰ ਅੱਜ ਵੇਖੀਦਾ ਸਾਡਾ ਵਾਹ ਪੈਂਦਾ ਰਹਿੰਦਾ। ਵੱਡੇ ਘਰ ਨਾਲੋਂ ਜਦੋਂ ਗਰੀਬ ਦੇ ਜਾਈਏ ਤੇ ਉਹ ਪਿਆਰ ਹੀ ਬੜਾ ਕਰਦਾ। ਆਖੋ ਸਤਨਾਮ। ਚਾਦਰ ਭਾਵੇਂ ਪਾਟੀ ਹੋਊਗੀ, ਉਹ ਵਾਰ-ਵਾਰ ਬੜਾ ਹੀ ਚਾਅ ਕਰਦਾ। ਗੋਬਿੰਦ ਭਾਉ ਭਗਤ ਦਾ ਭੁੱਖਾ। ਦੁਨੀਆ ਜੇਬ ਵੇਂਦੀ ਆ, ਕੱਪੜੇ ਵੇਂਦੀ ਕੋਠੀ, ਗੁਰੂ ਗੋਬਿੰਦ ਸਿੰਘ ਦਿਲਾਂ ਦਾ ਵਪਾਰੀ ਆ। ਗੱਜ ਕੇ ਆਖੋ ਸਤਨਾਮ ਸ੍ਰੀ। ਮਹਾਰਾਜ ਕਹਿੰਦੇ ਕਵੀ ਹੰਸਰਾਮ ਜੀ ਸੁਣਾਓ ਫਿਰ ਕੁਝ। ਕਹਿੰਦੇ ਮਹਾਰਾਜ ਪਹਿਲੋਂ ਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਮੈਨੂੰ ਇੰਨਾ ਪਿਆਰ ਮਿਲ ਰਿਹਾ, ਮੈਨੂੰ ਹੰਸੂ ਕਹਿ ਕੇ ਬੁਲਾਉਂਦੇ ਸੀ। ਮਹਾਰਾਜ ਕਹਿੰਦੇ ਚੱਲ ਫਿਰ ਤੂੰ। ਸਾਰੇ ਰਾਗੀ ਢਾਡੀ ਜਿਤਨੇ ਵੀ ਉੱਥੇ ਕਵੀ ਸੀ ਵੇਂਦੇ ਸੀ ਵੀ ਇਹ ਬੰਦੇ ਦੀ ਹੁਲੀਆ ਕੀ ਹੈ ਤੇ ਗੁਰੂ ਗੋਬਿੰਦ ਸਿੰਘ ਇੰਨੇ ਰੀਝੇ ਪਏ ਆ। ਮਹਾਰਾਜ ਕਹਿੰਦੇ ਚੱਲ ਸੁਣਾ ਫਿਰ। ਉਹਨੇ ਸੁਣਾਉਣਾ ਸ਼ੁਰੂ ਕਰਤਾ ਤੇ ਮਹਾਰਾਜ ਨੇ ਸੁਣਨਾ ਸ਼ੁਰੂ ਕਰਤਾ। ਉਹ ਸੁਣਾਉਂਦਾ ਨਹੀਂ ਥੱਕਦਾ ਤੇ ਮਹਾਰਾਜ ਸੁਣਦੇ ਨਹੀਂ ਥੱਕਦੇ। ਉਹ ਗਾਈ ਜਾਂਦਾ ਤੇ ਮਹਾਰਾਜ ਸਿਰ ਹਿਲਾਈ ਜਾਂਦੇ ਐ। ਸਾਰਾ ਦੀਵਾਨ ਇਕੱਲਾ ਹੀ ਗਾ ਗਿਆ। ਆਖੋ ਸਤਨਾਮ ਸ੍ਰੀ। ਤੇ ਮਹਾਰਾਜ ਸਾਹਿਬ ਨੇ ਜਿੱਦਾਂ ਤੁਸੀਂ ਇਹ ਸਰੋਪਾ ਦਿੱਤਾ ਨਾ, ਮਹਾਰਾਜ ਸਾਹਿਬ ਜੀ ਨੇ ਉਹਦਾ ਸਨਮਾਨ ਕਰਨ ਵਾਸਤੇ ਆਪਣੇ ਖਜ਼ਾਨਚੀ ਨੂੰ ਆਖਿਆ ਵੀ ਕਿੰਨੀ ਖਜ਼ਾਨੇ 'ਚ ਸੇਵਾ? ਕਹਿੰਦੇ ਜੀ ਅਠਾਰਾਂ ਹਜ਼ਾਰ ਰਜਤਪਣ। ਅੱਜ ਕੋਈ ਹੈਗਾ ਸਾਡੀ ਕੌਮ 'ਚ ਇਦਾਂ ਦਾ? ਬੋਲੋ ਵਾਹਿਗੁਰੂ। ਆ ਸਾਖੀ ਕਈ ਕਥਾਵਾਚਕਾਂ ਸੁਣਾਈ, ਪਰ ਅੱਜ ਨਹੀਂ ਕੋਈ ਦੀਦਾ ਇਦਾਂ ਦਾ। ਅੱਜ ਤੇ ਲੁੱਟਣ ਵਾਲੇ ਆ, ਦੇਣ ਵਾਲਾ ਕੋਈ ਨਹੀਂ ਦੀਦਾ। ਮਹਾਰਾਜ ਸਾਹਿਬ ਜੀ ਕਹਿੰਦੇ ਕਿੰਨੇ ਪੈਸੇ ਪਏ ਆ? ਕਹਿੰਦੇ ਅਠਾਰਾਂ ਹਜ਼ਾਰ ਰਜਤਪਣ। ਕਹਿੰਦੇ ਲੈ ਆਓ। ਉਹਦੇ ਨੇਤਰ ਭਰ ਗਏ, ਕਹਿੰਦੇ ਦਾਤਿਆ ਦੋ ਚਾਰ ਟਕੇ ਦੇ ਦਿਓ, ਮੈਨੂੰ ਤੇ ਇੰਨੀ ਖੁਸ਼ੀ, ਮੈਨੂੰ ਟਾਈਮ ਮਿਲ ਗਿਆ। ਆਖੋ ਸਤਨਾਮ। ਇੰਨੀ ਮਾਇਆ ਮਾਰੇ। ਕਹਿੰਦੇ ਚੁੱਪ ਕਰ, ਤੂੰ ਬੋਲਣਾ ਨਹੀਂ ਹੁਣ। ਇਹ ਗੁਰਇਤਿਹਾਸ ਅਨੰਦਪੁਰ ਸਾਹਿਬ ਦੀ ਧਰਤੀ ਦੀਆਂ ਮਿਹਰਾਂ, ਜਿੱਥੇ ਸਾਨੂੰ ਸਾਰਿਆਂ ਨੂੰ ਇੱਕ ਬਾਟੇ ਨਾਲ ਮੂੰਹ ਲਵਾਇਆ, ਅੱਜ ਅੰਮ੍ਰਿਤ ਵੀ ਵੰਡਤਾ ਲੋਕਾਂ ਨੇ, ਜਾਤ ਪਾਤ ਫੇਰ ਲੈ ਆਂਦੀ। ਮਹਾਰਾਜ ਨੇ ਸਾਰਿਆਂ ਨੂੰ ਇਕੱਠੇ ਕਰਕੇ ਆਖਿਆ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ। ਮਹਾਰਾਜ ਨੇ ਆਖਿਆ ਮੈਂ ਉਹਨਾਂ ਲੋਕਾਂ ਦੇ ਪੱਗਾਂ ਬੰਨਣੀਆਂ, ਉਹਨਾਂ ਲੋਕਾਂ ਨੂੰ ਸੀਨੇ ਨਾਲ ਲਾਉਣਾ ਜਿਨ੍ਹਾਂ ਨੇ ਕਦੇ ਮੂੰਹ ਹੀ ਨਹੀਂ ਵੇਖਿਆ ਸਰਦਾਰੀ ਦਾ। ਐਵੇਂ ਥੋੜਾ ਦੁਨੀਆ ਯਾਦ ਕਰਦੀ, ਐਵੇਂ ਥੋੜਾ ਵੀਰ ਸਿੰਘ ਧੀਰ ਸਿੰਘ ਛਾਤੀ ਅੱਗੇ ਕਰਕੇ ਖੜੋ ਗਏ ਸੀ, ਮਹਾਰਾਜ ਚਲਾਓ ਗੋਲੀ। ਪੁੱਤ ਕਹਿੰਦਾ ਮੇਰੇ ਮਾਰੋ, ਪਿਓ ਕਹਿੰਦਾ ਮੇਰੇ ਮਾਰੋ। ਇੱਕ ਪਿਆਰ ਬਣਾਇਆ ਸੀ ਮਹਾਰਾਜ ਜੀ ਨੇ। ਬਾਦਸ਼ਾਹ ਕਹਿੰਦੇ ਇਹਨੂੰ ਅਠਾਰਾਂ ਹਜ਼ਾਰ ਰਜਤਪਣ, ਸ਼ਾਹੀ ਪੁਸ਼ਾਕ ਮਹਾਰਾਜ ਦਿਸ਼ਾਲਾ ਦਿੱਤਾ, ਦਮਾਲਾ ਦਿੱਤਾ, ਸਰੋਪਾ ਦਿੱਤਾ। ਗਵਾਲੀਅਰ ਤੋਂ ਹਾਥੀ ਆਇਆ ਸੀ, ਹਾਥੀ ਵੀ ਦੇਤਾ, ਉੱਤੇ ਸਵਾ ਲੱਖ ਦਾ ਗਲੀਚਾ, ਉਹਨੂੰ ਇੰਨਾ ਪਿਆਰ ਦੇਤਾ ਤੇ ਸਾਰਿਆਂ ਦੇ ਮੂੰਹ ਅੱਡੇ ਰਹਿ ਗਏ। ਆਖੋ ਸਤਨਾਮ। ਅੱਖਾਂ 'ਚ ਜਲ ਆ ਗਿਆ। ਕਹਿੰਦੇ ਦਾਤਾ ਜੀ ਇਹ ਕੀ ਕੀਤਾ? ਮਹਾਰਾਜ ਕਹਿੰਦੇ ਤੂੰ ਪੜ੍ਹਿਆ ਨਹੀਂ sukhmani sahib? ਗੁਰੂ ਅਰਜਨ ਸਾਹਿਬ ਲਿਖ ਕੇ ਗਏ, ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪ੍ਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਤੂੰ ਢਾਈ ਤਿੰਨ ਘੰਟੇ ਕੀਰਤਨ ਰਸਵਾਈਆਂ ਬਾਣੀ ਕਵਿਤਾ ਗਾਈ ਆ, ਤੇ ਜਿਹੜਾ ਇਸ ਘਰ ਦੀ ਸਿਫਤ ਕਰਦਾ, ਬਾਣੀ ਕਹਿੰਦੀ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ। ਪਦਮ ਸ਼੍ਰੀ ਭਾਈ ਨਿਰਮਲ ਸਿੰਘ ਜੀ, ਆਖੋ ਸਤਨਾਮ ਸ੍ਰੀ। ਕਿੰਨਾ ਗਾਇਆ ਬਾਣੀ ਨੂੰ, ਪਦਮ ਸ਼੍ਰੀ ਉਹਨਾਂ ਨੂੰ ਮਿਲਿਆ ਇਸ ਘਰ ਚੋਂ। ਕਿੰਨਾ ਪਿਆਰ ਗੁਰੂ ਸਾਹਿਬ ਜੀ ਨੇ ਦਿੱਤਾ। ਇੰਨਾ ਗੱਲ ਨਾਲ ਲਾ ਕੇ ਅਜੇ ਤੱਕ ਸੰਗਤ ਤਰਸਦੀ ਉਹਨਾਂ ਦੀ ਆਵਾਜ਼ ਨੂੰ। ਆਖੋ ਸਤਨਾਮ। ਅਜੇ ਵੀ ਉਹਨਾਂ ਵਰਗਾ ਕੋਈ ਨਹੀਂ ਗਾ ਸਕਦਾ, ਇਤਨਾ ਪਿਆਰ ਉਹਨਾਂ ਨੇ ਮਾਣਿਆ ਗੁਰੂ ਰਾਮਦਾਸ ਮਹਾਰਾਜ ਦੀ ਗੋਦੀ 'ਚ। ਪਰ ਕਿਤੇ ਨਾ ਕਿਤੇ ਆ ਕੇ ਫੇਰ ਅਸੀਂ ਇਨਸਾਫ ਨਹੀਂ ਕਰ ਸਕੇ। ਆਖੋ ਸਤਨਾਮ। ਫੇਰ ਅਸੀਂ ਧੱਕਾ ਕੀਤਾ, ਇਹੋ ਸਾਡੀ ਬਦਕਿਸਮਤੀ, ਸਾਡੇ ਆਪਣੇ ਸਾਡੇ ਤੋਂ ਦੂਰ ਹੋਏ।
ਮਹਾਰਾਜ ਸਾਹਿਬ ਜੀ ਨੇ ਉਹਨੂੰ ਇਤਨਾ ਮਾਣ ਦਿੱਤਾ, ਕਹਿੰਦੇ ਰੋਂਦਾ ਕਿਉਂ ਭਾਈ? ਕਹਿੰਦੇ ਮਹਾਰਾਜ ਇੰਨੀ ਜੋਗਾ ਨਹੀਂ ਜਿੰਨੀ ਬਣਾਤਾ। ਮਹਾਰਾਜ ਹੱਸ ਪਏ, ਕਹਿੰਦੇ ਐਸੀ ਲਾਲ ਤੁਝ ਬਿਨ ਕੌਣ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ। ਮਹਾਰਾਜ ਕਹਿੰਦੇ ਤੂੰ ਜਦੋਂ ਆਇਆ ਸੀ ਤੇ ਕਿਹੜਾ ਸ਼ਬਦ ਚੱਲ ਰਿਹਾ ਸੀ ਦਰਬਾਰ 'ਚ? ਤੁਮ ਹੋ ਸਭ ਰਾਜਨ ਕੇ ਆਪੇ ਆਪ ਗਰੀਬ ਨਵਾਜਾ। ਕਹਿੰਦੇ ਉਹ ਸ਼ਬਦ ਦੇ ਅਰਥ ਹੋ ਗਏ ਜਿਹੜਾ ਵੀ ਇਸ ਘਰ ਆਉਂਦਾ ਤੇ ਗਰੀਬ ਹੈ ਪਰ ਜਾਂਦਾ ਗਰੀਬ ਨਹੀਂ। ਆਖੋ ਸਤਨਾਮ। ਇੱਥੇ ਜਿੰਨੇ ਵੀ ਜੁੜੇ ਅਸੀਂ ਖੁਦ ਉੱਥੋਂ ਨਿਕਲੇ ਆਂ, ਆਪਾਂ ਸਾਰੇ ਪਰਿਵਾਰ ਗੁਰਬਤ ਚੋਂ ਨਿਕਲੇ ਆਂ। ਸਿੱਧਾ ਤੇ ਕੋਈ ਸਟਾਰ ਨਹੀਂ ਬਣਦਾ, ਪਰ ਸੱਚ ਗੱਲ ਹੈ ਗੁਰੂ ਰਾਮਦਾਸ ਦੇ ਘਰ ਜੇ ਕੋਈ ਸੱਚੇ ਦਿਲੋਂ ਪ੍ਰੇਮ ਕਰਦਾ, ਇੱਥੇ ਅੰਨੇ ਨੂੰ ਅੱਖਾਂ ਬੋਲੋ ਵਾਹਿਗੁਰੂ, ਇੱਥੇ ਗੁੰਗੇ ਨੂੰ ਜੀਭ ਬੋਲੋ, ਇੱਥੇ ਲੰਗੜੇ ਨੂੰ ਲੱਤਾਂ ਬੋਲੋ, ਇੱਥੇ ਪਿਆਰਿਓ ਮੂਰਖਾਂ ਨੂੰ ਸੋਝੀ, ਇੱਥੇ ਮੰਗਤਿਆਂ ਨੂੰ ਬਾਦਸ਼ਾਹੀ ਮਿਲਦੀ। ਆਖੋ ਸਤਨਾਮ। ਅੱਜ ਵੀ ਜਿਹੜਾ ਸੇਵਾ ਕਰ ਲੇ ਜੋੜਾ ਘਰ ਵਿੱਚ, ਅੱਜ ਵੀ ਜਿਹੜਾ ਚੌਰ ਸਾਹਿਬ ਦੀ ਸੇਵਾ ਕਰ ਲੇ, ਸੰਗਤ ਦੇ ਜੂਠੇ ਭਾਂਡਿਆਂ ਦੀ ਸੇਵਾ ਕਰ ਲੇ, ਚਾਲੀ ਦਿਨ ਕਰਕੇ ਵੇਖ ਲਿਓ ਗੁਰੂ ਰਾਮਦਾਸ ਦੀਆਂ ਬਾਦਸ਼ਾਹੀਆਂ ਮਾਣੋਗੇ। ਆਖੋ ਸਤਨਾਮ। ਦਰ ਦਰ ਤੇ ਨਾਮ ਭੱਟ, ਜਿਸ ਦੇ ਦਰ ਕੋ ਦੇਖ ਕਰ ਸਰ ਨਾ ਝੁਕੇ ਉਸੇ ਦਰ ਨਹੀਂ ਕਹਤੇ, ਜੋ ਦਰ ਦਰ ਪੇ ਝੁਕ ਜਾਤਾ ਉਸੇ ਸਰ ਨਹੀਂ ਕਹਤੇ। ਮਹਾਰਾਜ ਸਾਹਿਬ ਜੀ ਕਹਿੰਦੇ ਰੋ ਨਾ, ਤੂੰ ਆਇਆ ਸੀ ਤੈਨੂੰ ਕਿਸੇ ਨੇ ਮਖੌਲ ਕੀਤਾ ਸੀ ਵੀ ਆਪਣੇ ਕੱਪੜੇ ਵੇਖ, ਆਪਣੀ ਪੱਗ ਵੇਖ, ਆਪਣੇ ਪੈਰਾਂ ਦਾ ਜੋੜਾ ਵੇਖ, ਤੂੰ ਗਾਉਣਾ ਏ। ਪਰ ਮੇਰੇ ਅੰਦਰ ਇੱਕੋ ਖਿੱਚ ਸੀ, ਜਿਹੜੇ ਸੱਜਣ ਨੇ ਮੈਨੂੰ ਤੁਹਾਡਾ ਪਤਾ ਦੱਸਿਆ ਉਹਨੇ ਆਖਿਆ ਸੀ, ਕਹਿੰਦੇ ਲੋਕਾਂ ਦੇ ਬੂਹਿਆਂ ਤੇ ਗਾਵੇਂਗਾ ਤੇ ਮੰਗਦਾ ਹੀ ਰਵੇਂਗਾ, ਇੱਕ ਵਾਰੀ ਦਸਵੇਂ ਪਾਤਸ਼ਾਹ ਦੇ ਦਰਬਾਰ 'ਚ ਗਾ ਕੇ ਆ, ਤੇਰੀ ਗਰੀਬੀ ਨਿਕਲ ਜੇਗੀ, ਤੇਰਾ ਦੁਨੀਆ 'ਚ ਰੁਤਬਾ ਬਣ ਜੇਗਾ। ਗੁਰਮੁਖੋ ਸੱਚ ਜੇ ਆਪਾਂ ਸਾਰੇ ਉਸ ਜਗ੍ਹਾ ਤੋਂ ਉੱਠੇ, ਸਾਡੇ ਤੇ ਪ੍ਰਤੱਖ ਇਹ ਚੀਜ਼ਾਂ ਹੋਈਆਂ ਤੇ ਮੇਰੇ ਮਹਿਬੂਬ ਨੇ ਕਿਰਪਾ ਕੀਤੀ। ਕਹਿੰਦੇ ਜਾਓ ਸਿੰਘੋ ਇਹਦੇ ਪਿੰਡ ਛੱਡ ਕੇ ਆਓ, ਆਖੋ ਸਤਨਾਮ ਸ੍ਰੀ। ਤੇ ਬੜੇ ਪਿਆਰ ਦੇ ਨਾਲ ਉਹਨਾਂ ਨੇ ਨੇਤਰ ਭਰੇ ਤੇ ਨੇਤਰ ਭਰ ਕੇ ਮੁਹੱਬਤ ਦੇ ਵਿੱਚ ਆ ਕੇ ਪਿਆਰਿਓ ਅਰਦਾਸ ਜੋਦੜੀ ਬੇਨਤੀ ਕੀਤੀ। ਕਹਿੰਦੇ ਕਲਗੀ ਵਾਲਿਆ ਮੇਰੇ ਦਿਲਾਂ ਦਿਆ ਮਹਿਰਮਾ, ਆਹ ਚੀਜ਼ਾਂ ਜਿਹੜੀਆਂ ਏ ਤੁਸੀਂ ਮੈਨੂੰ ਆਪਣੇ ਆਪ ਦਿੱਤੀਆਂ, ਆਪਣੇ ਆਪ ਦਿੱਤੀਆਂ ਏ, ਪਰ ਸਤਿਗੁਰੂ ਦਇਆ ਕਰੇ, ਮਿਹਰ ਕਰੇ, ਗੁਰੂ ਪਾਤਸ਼ਾਹ ਰਹਿਮਤ ਕਰਨ। ਮਹਾਰਾਜ ਜੀ ਇਹ ਚੀਜ਼ਾਂ ਤੁਸੀਂ ਆਪ ਦਿੱਤੀਆਂ ਮੈਨੂੰ, ਘੋੜੇ ਵੀ, ਹਾਥੀ ਵੀ, ਦਮਾਲਾ ਵੀ, ਪੁਸ਼ਾਕ ਵੀ, ਸਰੋਪਾ। ਹੁਣ ਇੱਕ ਚੀਜ਼ ਮੈਂ ਮੰਗ ਕੇ ਲੈਣੀ, ਆਖੋ ਸਤਨਾਮ। ਕਿੰਨਾ ਪਿਆਰ ਸੀ ਪਹਿਲੇ ਸਿੱਖਾਂ ਦਾ, ਇਹ ਸਚਾਈ ਹੈ।
ਤੇ ਤੁਹਾਡਾ ਵੀ ਪਿਆਰ ਕੋਈ ਘੱਟ ਨਹੀਂ ਹੈ। ਮੈਂ ਜਦੋਂ ਲੱਗਣਾ ਸੀ ਤੇ ਮੈਨੂੰ ਭਾਈ ਗਗਨਦੀਪ ਸਿੰਘ ਕਹਿੰਦੇ ਵੀ ਸੰਗਤ ਉੱਠਦੀ ਜਾਂਦੀ, ਲੇਟ ਹੋ ਗਏ ਆ ਤੇ ਤੁਸੀਂ ਬਹਾਲਿਓ। ਤੇ ਹੁਣ ਵੇਲੋ ਤੁਸੀਂ ਤਾਂ ਨਹੀਂ ਉੱਠੇ, ਪਰ ਮੈਨੂੰ ਉੱਠਣਾ ਪੈਣਾ। ਆਖੋ ਵਾਹਿਗੁਰੂ। ਵੇਲੋ ਫਿਰ ਜਿੱਤ ਗਏ ਨਾ, ਆਪਣੀ ਪਿਆਰ ਦੀ ਜਿੱਤ ਹੋ ਗਈ ਵੀ ਤੁਸੀਂ ਨਹੀਂ ਉੱਠੇ, ਪਰ ਆਪਾਂ ਨੂੰ ਇਸ਼ਾਰਾ ਆਇਆ ਹੈ, ਕਿਉਂਕਿ ਆਪਾਂ ਪਿਆਰੇ ਪਿਆਰ 'ਚ ਬੈਠੇ, ਇਹਨੂੰ ਕਹਿੰਦੇ ਪਿਆਰ। ਨਹੀਂ ਤੇ ਜਿਹੜਾ ਅਖੀਰਲਾ ਬੁਲਾਰਾ ਹੋਵੇ ਕਈ ਵਾਰੀ ਪੰਡਾਲ ਹੀ ਖਾਲੀ, ਪਰ ਤੁਸੀਂ ਆਏ ਜ਼ਰੂਰ ਆ, ਗਿਆ ਕੋਈ ਨਹੀਂ। ਮੇਰੇ ਹਿਸਾਬ ਨਾਲ ਜਿਵੇਂ ਨੋਟ ਕੀਤਾ ਵੀ ਸੰਗਤ ਆਈ ਜ਼ਰੂਰ ਆ, ਗਈ ਨਹੀਂ। ਆਖੋ ਸਤਨਾਮ। ਤੇ ਸਾਰੇ ਵੇਖ ਕੇ ਹੈਰਾਨ ਵੀ ਇਹਨੂੰ ਇੰਨਾ ਪਿਆਰ ਮਾਣ ਦੇਤਾ ਤੇ ਫੇਰ ਮੰਗਣ ਲੱਗਾ ਰਿਹਾ ਮੰਗਤੇ ਦਾ ਮੰਗਤਾ। ਕਹਿੰਦੇ ਮਹਾਰਾਜ ਤੁਸੀਂ ਮੈਨੂੰ ਸਾਰਾ ਕੁਝ ਆਪਣੇ ਆਪ ਦਿੱਤਾ, ਮੈਂ ਮੰਗਿਆ ਤਾਂ ਨਹੀਂ ਨਾ। ਮਹਾਰਾਜ ਕਹਿੰਦੇ ਨਹੀਂ ਮੰਗਿਆ। ਫਿਰ ਪਾਤਸ਼ਾਹ ਹੁਣ ਇੱਕ ਚੀਜ਼ ਮੈਂ ਮੰਗ ਕੇ ਲੈਣੀ, ਮੈਨੂੰ ਦੇ ਦੋਗੇ? ਮਹਾਰਾਜ ਕਹਿੰਦੇ ਮੰਗ। ਪਾਤਸ਼ਾਹ ਇੱਕ ਕਿਰਪਾ ਕਰ ਦਿਓ, ਮੇਰੀ ਝੋਲੀ 'ਚ ਸਿੱਖੀ ਪਾ ਦਿਓ। ਆਖੋ ਸਤਨਾਮ। ਇੰਨਾ ਪਿਆਰ ਪਹਿਲਿਆਂ ਨੇ ਕੀਤਾ। ਪੀਰ ਬੁੱਧੂ ਸ਼ਾਹ ਮੁਸਲਮਾਨ ਸੀ, ਉਹਦੇ ਦੋ ਪੁੱਤ ਸ਼ਹੀਦ ਹੋਏ ਤੇ ਉਹਨੇ ਆਖਿਆ ਕੰਘਾ ਤੇ ਕੇਸ ਦੇ ਦਿਓ। ਤੇ ਅੱਜ ਜਿੰਨੇ ਸਿੱਖ ਆ ਸਾਰੇ ਕਬਰਾਂ ਤੇ ਦੀਵਾ ਜਗਾਉਣ ਤੁਰੇ ਜਾਂਦੇ ਆ। ਕਿਧਰ ਨੂੰ ਘੁੰਮ ਗਿਆ ਕੰਮ? ਉਹ ਇੱਧਰ ਮੰਗਦੇ ਰਹੇ, ਅਕਬਰ ਇੱਥੇ ਆਇਆ ਗੋਇੰਦਵਾਲ, ਸਾਈਂ ਮੀਆਂ ਮੀਰ ਅੜਤਾਲੀ ਘੰਟੇ ਚੌਂਕੜਾ, ਪੀਰਾਂ ਦਾ ਪੀਰ ਸੀ ਮੰਨਿਆ, ਜੀਂਦੀ ਜਾਗਦੀ ਮਿਸਾਲ ਉਹ sukhmani sahib ਪੜ੍ਹਦਾ ਸੀ। ਅਸੀਂ ਕਿੱਧਰ ਨੂੰ ਤੁਰ ਪਏ ਅੱਜ? ਮਰਦਾਂ ਦੀ ਕੌਮ ਸੀ, ਕਿੱਧਰ ਨੂੰ ਮੁਰਦਿਆਂ ਵੱਲ ਨੂੰ ਤੋਰਤੀ। ਅੱਜ ਵੀ ਸਿੱਖ ਰਾਜ ਦਾ ਪੰਜਵਾਂ ਥੰਮ ਜਨਰਲ ਜੋਰਾਵਰ ਸਿੰਘ ਲੇਹ ਲਦਾਖ ਤਿੱਬਤ ਦੀਆਂ ਪਹਾੜੀਆਂ 'ਚ ਸ਼ਹੀਦ ਹੋਇਆ। ਉਹਨਾਂ ਦੀਆਂ ਬੀਬੀਆਂ ਦੇ ਜਦੋਂ ਬੱਚਾ ਹੋਣ ਵਾਲਾ ਹੁੰਦਾ ਭੈਣੋ, ਉੱਥੇ ਪਰਕਰਮਾ ਕਰਾਉਂਦੇ ਬੀਬੀਆਂ ਨੂੰ, ਉਹ ਮਰਦ ਦੀ ਜਗ੍ਹਾ ਤੇ ਵੀ ਇਦਾਂ ਦੇ ਪੁੱਤ ਪੈਦਾ ਹੋਣ। ਤੇ ਸਾਡੀ ਸਿੱਖ ਕੌਮ ਜਿਹੜੀ ਇਧਰੋਂ ਮਹਾਰਾਜ ਨੇ ਬੱਚੇ ਦਾਤ ਦਿੱਤੀ ਤੇ ਇਹ ਜਾ ਕੇ ਮੁਰਦੇ ਦੇ ਦਾਲੇ ਹੋਏ। ਆਖੋ ਵਾਹਿਗੁਰੂ। ਉਹ ਜਿਹੜਾ ਆਪ ਪਿਆ ਮਰਿਆ ਸਾਨੂੰ ਕੀ ਦੇ ਦੂਗਾ? ਆਖੋ ਸਤਨਾਮ। ਕਹਿੰਦੇ ਦਾਤਿਆ ਤੂੰ ਮੈਨੂੰ ਦਿਸ਼ਾਲੇ ਦਮਾਲੇ ਘੋੜੇ ਪਿਆਰ ਦੇਤਾ, ਪਰ ਮੇਰੇ ਚਰਨਾਂ ਤੇਰਿਆਂ 'ਚ ਬੇਨਤੀ ਬਾਜਾਂ ਵਾਲਿਆ, ਇੱਕ ਮੈਨੂੰ ਸਿੱਖੀ ਦੇ ਦੇ ਤੇ ਇੱਕ ਚਰਨਾਂ 'ਚ ਥਾਂ ਦੇ ਦੇ। ਕਲਗੀ ਵਾਲੇ ਨੇ ਸੀਨੇ ਨਾਲ ਲਾ ਕੇ ਆਖਿਆ, ਲੈ ਭਾਈ ਹੰਸ ਰਾਮ, ਤੈਨੂੰ ਇੱਥੇ ਵੀ ਥਾਂ ਮਿਲੂਗੀ ਤੇ ਤੈਨੂੰ ਅੱਗੇ ਵੀ ਥਾਂ ਮਿਲੂਗੀ। ਅਨੰਦਪੁਰ ਆਉਂਦਾ ਰਹੀਂ ਤੇ ਸੰਗਤਾਂ ਨੂੰ ਹਸਾਉਂਦਾ ਰਹੀਂ ਤੇ ਗੀਤ ਸੁਣਾਉਂਦਾ ਰਹੀਂ, ਤੈਨੂੰ ਦੋਵਾਂ ਜਹਾਨਾਂ 'ਚ ਥਾਂ ਦਵਾਂਗੇ। ਗੱਜ ਕੇ ਆਖੋ ਸਤਨਾਮ ਸ੍ਰੀ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ। ਆਪ ਜੀ ਦੇ ਸਮਸਤ ਘੰਟੇ ਦਾ ਸਮਾਂ ਬਤੀਤ ਹੋਏ ਗਿਆ, ਆਪ ਜੀ ਨੇ ਅਥਾਹ ਪਿਆਰ ਦਿੱਤਾ। ਆਸ ਕਰਦੇ ਹਾਂ ਗੁਰੂ ਕੀ ਸੰਗਤ ਇਹਨਾਂ ਬੋਲਾਂ ਨੂੰ ਹਿਰਦੇ 'ਚ ਟਿਕਾਇਓ ਤੇ ਗੁਰੂ ਵਾਲੇ ਬਣੋ, ਕੇਸਾਂ ਦੀ ਬੇਪਤੀ ਤੋਂ ਬਚੋ, ਆਸੇ ਪਾਸੇ ਜੋਕਾਂ ਜਿਹੜੀਆਂ ਚਿੰਬੜੀਆਂ ਉਧਰੋਂ ਗੁਰੇਜ਼ ਕਰੋ, ਆਪਣੇ ਘਰ ਨੂੰ ਵਾਪਸ ਆਈਏ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ। ਸਤਿਗੁਰੂ ਮਹਾਰਾਜ ਸਭ ਦਾ ਭਲਾ ਕਰਨ। ਬਹੁਤ ਬਹੁਤ ਧੰਨਵਾਦ ਸਾਹਿਬ ਗੁਰੂ ਗ੍ਰੰਥ ਸਾਹਿਬ ਮਾਲਕ ਦਾ, ਜਿਨ੍ਹਾਂ ਨੇ ਸਿਰ ਤੇ ਹੱਥ ਰੱਖਿਆ ਤੁਹਾਡਾ, ਸੰਗਤਾਂ ਦਾ, ਵੀਰ ਗਗਨਦੀਪ ਸਿੰਘ ਹੁਣਾਂ ਦਾ, ਕਿਉਂਕਿ ਗੱਲ ਸੱਚੀ ਹੈ, ਸਮਾਂ ਨਹੀਂ ਸੀ, ਭੱਜੇ ਜਾਂਦਿਆਂ ਸਮਾਂ ਲੈ ਲਿਆ ਇਹਨਾਂ। ਆਖੋ ਸਤਨਾਮ ਸ੍ਰੀ। ਭੱਜੇ ਜਾਂਦਿਆਂ ਹੀ ਤੇ ਕੋਈ ਤੁਹਾਡੇ ਨਾਲ ਰਿਸ਼ਤਾ ਹੋਊਗਾ ਕੋਈ, ਨਹੀਂ ਤੇ ਇਦਾਂ ਹੋਇਆ ਨਹੀਂ ਕਦੇ, ਸਾਡੇ ਤੋਂ ਨਾ ਹੀ ਨਹੀਂ ਹੋਈ। ਆਖੋ ਵਾਹਿਗੁਰੂ। ਕਿਉਂਕਿ ਦੋ ਸਮਾਗਮ ਹੀ ਲੱਗ ਆਉਂਦੇ, ਇੱਕ ਦਿਨ ਤੇ ਇੱਕ ਰਾਤ ਦਾ, ਅੱਜ ਤਿੰਨ ਹੋ ਜਾਣੇ। ਆਖੋ ਵਾਹਿਗੁਰੂ। ਤੇ ਉਹ ਇਹਨਾਂ ਦਾ ਪ੍ਰੇਮ ਕੋਈ ਮਹਾਰਾਜ ਜਾਣਦੇ, ਆਪ ਬੈਠੇ, ਕੋਈ ਤੁਹਾਡੇ ਚ ਆਉਣਾ ਸੀ, ਤੁਹਾਡਾ ਪਿਆਰ ਮੰਨਣਾ ਸੀ, ਸੋ ਫਿਰ ਵੀ ਕੋਈ ਭੁੱਲ ਹੋਈ ਤੇ ਮਾਫ ਕਰ ਦੇਣੀ। ਸਾਰੀ ਸੰਗਤ ਆਖੋ ਨਾਨਕ ਨਾਮ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਗੁਰਤੇਗ ਸਿੰਘ ਜੀ ਦੀ। ਮੈਂ ਕਹਿੰਦੀ ਬਹੁਤ ਵਧੀਆ ਕਥਾ ਸੀ। ਅੱਜ ਕੱਲ੍ਹ 'ਚ ਜੋ ਸਮਾਜ 'ਚ ਹੋਣ ਦਿਆ ਨਾ, ਉਹਦੀਆਂ ਗੱਲਾਂ ਕਰਨ ਦੇ ਸੀ ਕਿ ਅਸੀਂ ਮਦਦ ਕਰਦੇ ਹਾਂ ਉਹਨਾਂ ਲੋਕਾਂ ਦੀ, ਉਹਨਾਂ ਨੂੰ ਦਿੰਦੇ ਹਾਂ ਅਸੀਂ ਜਿਨ੍ਹਾਂ ਦੇ ਕੁਛ ਕੋਲ ਸਭ ਕੁਛ ਹੈਗਾ ਵਾ, ਔਰ ਅਸੀਂ ਉਹਨਾਂ ਨੂੰ ਨਹੀਂ ਦਿੰਦੇ ਕਿ ਜਿਨ੍ਹਾਂ ਨੂੰ ਜ਼ਰੂਰਤ ਹੈ ਸਾਡੇ ਦੇਣ ਦੀ। ਹਾਲਾਂਕਿ ਜਿਨ੍ਹਾਂ ਨੂੰ ਅਸੀਂ ਦਿੰਦੇ ਹਾਂ ਉਹਨਾਂ ਨੂੰ ਜ਼ਰੂਰਤ ਵੀ ਨਹੀਂ ਹੁੰਦੀ ਔਰ ਉਹ ਸਾਰੀਆਂ ਚੀਜ਼ਾਂ ਇਸਤੇਮਾਲ ਵੀ ਨਹੀਂ ਕਰਦੇ, ਲੇਕਿਨ ਅਸੀਂ ਇੱਕ ਆਪਣੀ ਵੈਲਿਊ ਬਣਾਉਣ ਵਾਸਤੇ ਉਹਨਾਂ ਨੂੰ ਦਿੰਦੇ ਹਾਂ। ਔਰ ਅਸੀਂ ਸਾਨੂੰ ਉਹਨਾਂ ਲੋਕਾਂ ਨੂੰ ਦੇਣਾ ਚਾਹੀਦਾ ਵਾ ਕਿ ਜਿਨ੍ਹਾਂ ਦੇ ਕੋਲ ਕੁਛ ਵੀ ਨਹੀਂ ਹੈਗਾ, ਕਿਉਂਕਿ ਗੁਰੂ ਸਾਹਿਬਾਨ ਦੀ ਵੀ ਇਹੀ ਸਿੱਖੀ ਸੀ ਕਿ ਸਾਨੂੰ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ। ਕਿਸੇ ਦੀ ਸਾਨੂੰ ਫੀਸ ਭਰ ਦਈਏ, ਕਿਸੇ ਦੀ ਅਸੀਂ ਕਿ ਕਿਸੇ ਦੀ ਬੇਟੀ ਦੀ ਸ਼ਾਦੀ ਕਰ ਦਈਏ, ਸਾਨੂੰ ਇਹੋ ਜਿਹੇ ਲੋਕਾਂ ਨੂੰ ਦੇਣਾ ਚਾਹੀਦਾ ਵਾ। ਜਿਨ੍ਹਾਂ ਕੋਲ ਸਭ ਕੁਛ, ਜਿਹੜੇ ਰੱਜੇ ਆ, ਉਹਨਾਂ ਨੂੰ ਨਹੀਂ ਦੇਣਾ ਚਾਹੀਦਾ। ਔਰ ਦੂਸਰੀ ਗੱਲ ਉਹਨਾਂ ਨੇ ਕੀਤੀ ਕਿ ਅਸੀਂ ਮੁਰਦਿਆਂ ਕੋਲ ਮੰਗਣ ਚੱਲ ਜਾਂਦੇ ਹਾਂ, ਕਿ ਇਹ ਬਹੁਤ ਗਲਤ ਗੱਲ ਹੈ। ਇਸਲਾਮ ਦੇ ਵਿੱਚ ਵੀ ਹੈ ਕਿ ਮੁਰਦੇ ਜਿਹੜੇ ਖੁਦ ਮਰੇ ਹੋਏ ਆ, ਇੱਕ ਜ਼ਿੰਦਾ ਇਨਸਾਨ ਨੂੰ ਕੀ ਦੇ ਸਕਦੇ ਆ? ਕੁਛ ਵੀ ਨਹੀਂ ਦੇ ਸਕਦੇ। ਇਹ ਇੱਕ ਗਲਤ ਤਰੀਕਾਕਾਰ ਹੈ ਕਿ ਅਸੀਂ ਜਾ ਕੇ ਮੁਰਦਿਆਂ ਕੋਲ ਮੰਗੀਏ। ਸਾਨੂੰ ਸਾਨੂੰ ਮੰਗਣਾ ਚਾਹੀਦਾ ਵਾ, ਲੇਕਿਨ ਉਸ ਰੱਬ ਕੋ ਜਿਹੜਾ ਇੱਕ ਰੱਬ ਹੈ, ਇੱਕ ਓਂਕਾਰ, ਸਾਨੂੰ ਉਸ ਰੱਬ ਕੋ ਮੰਗਣਾ ਚਾਹੀਦਾ, ਹੋਰ ਕਿਸੇ ਦੇ ਅੱਗੇ ਝੁਕਣਾ ਨਹੀਂ ਚਾਹੀਦਾ, ਕਿਉਂਕਿ ਇਹ ਖੁਦ ਮਰੇ ਹੋਏ ਆ, ਸਾਨੂੰ ਕੀ ਦੇਣਗੇ? ਕੁਛ ਵੀ ਨਹੀਂ। ਇਹ ਜਿਹੜੀ ਨਾ ਇੱਕ ਬਹੁਤ ਗਲਤ ਰੀਤ ਹੈ ਕਿ ਅਸੀਂ ਇਹਨਾਂ ਕੋਲ ਮੰਗਦੇ ਹਾਂ। ਗੁਰੂ ਸਾਹਿਬਾਨ ਨੇ ਵੀ ਇਹੀ ਸਿੱਖਿਆ ਦਿੱਤੀ ਸੀ ਕਿ ਸਿਰਫ ਇੱਕ ਰੱਬ ਕੋ ਮੰਗੋ, ਉਹਦੇ ਅੱਗੇ ਝੁਕੋ, ਕਿਸੇ ਦਾ ਹੱਕ ਨਾ ਖਾਵੋ, ਕਿਸੇ ਦਾ ਆਪਣੇ ਵਾਲਦੈਨ ਦੀ ਨਾ ਫਰਮਾਬਰਦਾਰੀ ਕਰੋ। ਔਰ ਅਸੀਂ ਕਿਹੜੇ ਤਰੀਕਿਆਂ ਨੂੰ ਟੁਰੇ ਹਾਂ? ਅਸੀਂ ਆਪਣੇ ਵਾਲਦੈਨ ਨੂੰ ਕੁਛ ਸਮਝਦੇ ਨਹੀਂ ਆ ਅਤੇ ਮੁਰਦੇ ਜਿਹੜੇ ਬਾਬੇ ਆ ਉਹਨਾਂ ਦੇ ਪਿੱਛੇ ਟੁਰੇ ਹਾਂ। ਇਹ ਗਲਤ ਗੱਲ ਹੈ, ਸਾਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਔਰ ਜੋ ਗੁਰੂ ਸਾਹਿਬਾਨ ਨੇ ਕਿ ਸਾਨੂੰ ਸਿੱਖਿਆ ਦਿੱਤੀ, ਸਾਨੂੰ ਉਹਦੇ 'ਤੇ ਚੱਲਣਾ ਚਾਹੀਦਾ। ਬਾਕੀ ਮੈਨੂੰ ਤਾਂ ਵੀਡੀਓ ਬੜੀ ਵਧੀਆ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨੀ ਹੈ।